ਦੋਸਤੋ, ਆਪਣੀ ਇਸ ਦੁਨੀਆ 'ਚ ਦੋ ਪ੍ਰਕਾਰ ਦੇ ਬੰਦੇ ਰਹਿੰਦੇ ਆ। ਇੱਕ ਮਿੱਠੇ ਬੰਦੇ ਰਹਿੰਦੇ ਆ, ਜੋ ਕਿ ਜ਼ਬਾਨ ਦੇ ਬਹੁਤ ਜ਼ਿਆਦਾ ਮਿੱਠੇ ਹੁੰਦੇ ਆ, ਹਰ ਕਿਸੇ ਨਾਲ ਪਿਆਰ ਨਾਲ ਗੱਲ ਕਰਦੇ ਆ, ਇੱਜ਼ਤ ਨਾਲ ਗੱਲ ਕਰਦੇ ਆ, ਬਹੁਤ ਮਿੱਠਾ ਬੋਲਦੇ ਆ, ਹਾਂਜੀ ਹਾਂਜੀ ਕਰਦੇ ਆ ਅਤੇ ਹਮੇਸ਼ਾ ਹੀ ਇਹੋ ਜਿਹਾ ਵਰਤਾਵ ਕਰਦੇ ਆ ਵੀ ਸਾਹਮਣੇ ਵਾਲੇ ਨੂੰ ਇਹ ਲੱਗੇ ਵੀ ਯਾਰ ਇਹਦੇ ਵਰਗਾ ਬੰਦਾ ਤਾਂ ਪੂਰੀ ਦੁਨੀਆ 'ਚ ਹੀ ਨਹੀਂ ਹੋਣਾ। ਇੰਨਾ ਜ਼ਿਆਦਾ ਚੰਗਾ ਬੰਦਾ, ਇੰਨਾ ਮਿੱਠਾ ਬੰਦਾ, ਇੰਨਾ ਇੱਜ਼ਤਦਾਰ ਬੰਦਾ, ਇੰਨੇ ਪਿਆਰ ਨਾਲ ਗੱਲ ਕਰ ਰਿਹਾ ਯਾਰ ਸਾਡੇ ਨਾਲ, ਇਹ ਤਾਂ ਦਿਲ ਦਾ ਬੜਾ ਸਾਫ਼ ਆ, ਇਹਦੇ ਦਿਲ 'ਚ ਤਾਂ ਕੁਛ ਵੀ ਨਹੀਂ ਹੋਣਾ, ਇਹ ਤਾਂ ਸਾਰੇ ਸਮਾਜ ਦੀ, ਆਪਣੇ ਆਂਢ ਗੁਆਂਢ ਦੀ, ਸਭ ਦੀ ਭਲਾਈ ਮੰਗਦਾ ਹੋਊਗਾ ਯਾਰ, ਇਹਦੀ ਤਾਂ ਕਿਸੇ ਨਾਲ ਦੁਸ਼ਮਣੀ ਨਹੀਂ ਹੋਣੀ, ਇਹ ਤਾਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ, ਇਹਦੀ ਜ਼ਿੰਦਗੀ ਬਹੁਤ ਵਧੀਆ ਹੋਣੀ ਹੈ ਯਾਰ। ਇੱਕ ਤਾਂ ਦੋਸਤੋ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਮਿੱਠੇ ਬੰਦੇ, ਜਿਨ੍ਹਾਂ ਬਾਰੇ ਦੁਨੀਆ ਵੀ ਗੱਲਾਂ ਕਰਦੀ ਆ ਵੀ ਯਾਰ ਬਹੁਤ ਜ਼ਿਆਦਾ ਚੰਗਾ ਬੰਦਾ ਗਾ ਇਹ। ਅਤੇ ਇੱਕ ਹੁੰਦੇ ਆ ਦੋਸਤੋ ਰੁੱਖੇ ਬੰਦੇ, ਜਿਹੜੇ ਗੱਲ-ਗੱਲ 'ਤੇ ਵੱਢੂ ਖਾਊ ਕਰਦੇ ਰਹਿੰਦੇ ਆ, ਹਰ ਕਿਸੇ ਨੂੰ ਰੁੱਖਾ ਬੋਲਦੇ ਆ, ਕਦੇ ਵੀ ਕੋਈ ਪਿਆਰ ਨਾਲ ਗੱਲ ਨਹੀਂ ਕਰਦੇ। ਜੇ ਉਹਨਾਂ ਨਾਲ ਅੱਗੋਂ ਕੋਈ ਪਿਆਰ ਨਾਲ ਬੋਲੂਗਾ, ਉਹ ਫੇਰ ਵੀ ਬੰਦੇ ਨੂੰ ਰੁੱਖਾ ਹੀ ਬੋਲਦੇ ਆ, ਝੱਟ-ਪੱਟ ਉਸ ਦੀ ਗੱਲ ਦਾ ਜਵਾਬ ਦੇ ਦਿੰਦੇ ਆ। ਬੇਸ਼ੱਕ ਸਾਹਮਣੇ ਵਾਲੇ ਬੰਦੇ ਨੂੰ ਉਸ ਦੀ ਗੱਲ ਕਿੰਨੀ ਵੀ ਜ਼ਿਆਦਾ ਬੁਰੀ ਕਿਉਂ ਨਾ ਲੱਗੇ, ਪਰ ਉਹ ਇਸ ਗੱਲ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦੇਗੇ ਵੀ ਸਾਹਮਣੇ ਵਾਲਾ ਇਨਸਾਨ ਮੇਰੇ ਬਾਰੇ ਕੀ ਸੋਚੂਗਾ, ਜਾਂ ਫਿਰ ਇਹ ਇਨਸਾਨ ਅੱਜ ਤੋਂ ਬਾਅਦ ਮੇਰੇ ਨਾਲ ਬੋਲਣੋਂ ਹਟ ਜੂਗਾ, ਮੇਰੇ ਨਾਲ ਦੁਸ਼ਮਣੀ ਪਾ ਲੂਗਾ, ਥਾਂ ਥਾਂ 'ਤੇ ਮੇਰੀ ਬੁਰਾਈ ਕਰੂਗਾ। ਇਸ ਤਰ੍ਹਾਂ ਦੀਆਂ ਦੋਸਤੋ ਕਿਸੇ ਵੀ ਗੱਲਾਂ ਦੀਆਂ ਉਹ ਪਰਵਾਹ ਨਹੀਂ ਕਰਦੇ ਜਿਹੜੇ ਬੰਦੇ ਰੁੱਖੇ ਹੁੰਦੇ ਨੇ। ਤੇ ਆਓ ਹੁਣ ਆਪਾਂ ਪੂਰੇ ਵਿਸਤਾਰ ਨਾਲ ਚਰਚਾ ਕਰਦੇ ਹਾਂ ਵੀ ਮਿੱਠੇ ਬੰਦੇ ਦੀ ਤੇ ਰੁੱਖੇ ਬੰਦੇ ਦੀ ਨਿਸ਼ਾਨੀ ਕੀ ਕੀ ਹੁੰਦੀ ਆ ਤੇ ਇਹਨਾਂ ਦੇ ਵਿੱਚ ਫਰਕ ਕੀ ਕੀ ਹੁੰਦਾ ਗਾ ਤੇ ਇਹਨਾਂ ਚੋਂ ਚੰਗਾ ਕੌਣ ਹੁੰਦਾ ਗਾ ਤੇ ਮਾੜਾ ਕੌਣ ਹੁੰਦਾ ਗਾ ਅਸਲੀ ਜ਼ਿੰਦਗੀ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮਿੱਠੇ ਬੰਦੇ ਦੀ, ਵੀ ਮਿੱਠੇ ਬੰਦੇ ਦੇ ਵਿੱਚ ਕੀ ਕੀ ਗੁਣ ਹੁੰਦੇ ਆ, ਕੀ ਕੀ ਔਗਣ ਹੁੰਦੇ ਆ, ਮਿੱਠਾ ਬੰਦਾ ਕਿਹੋ ਜਿਹਾ ਦਿਖਦਾ ਗਾ, ਕਿਹੋ ਜਿਹੀ ਗੱਲਬਾਤ ਕਰਦਾ ਗਾ। ਦੋਸਤੋ, ਮਿੱਠੇ ਬੰਦੇ ਦੀ ਇੱਕ ਤਾਂ ਇਹ ਨਿਸ਼ਾਨੀ ਹੁੰਦੀ ਆ ਵੀ ਉਹ ਹਰ ਵੇਲੇ ਤੁਹਾਡੇ ਨਾਲ ਪਿਆਰ ਨਾਲ ਗੱਲ ਕਰੂਗਾ, ਹੱਸ ਕੇ ਗੱਲ ਕਰੂਗਾ, ਮੁਸਕਰਾ ਕੇ ਗੱਲ ਕਰੂਗਾ, ਮਿੱਠੀਆਂ ਮਿੱਠੀਆਂ ਗੱਲਾਂ ਕਰੂਗਾ, ਹਾਂਜੀ ਹਾਂਜੀ ਤੁਹਾਡੇ ਨਾਲ ਕਰਦਾ ਰਹੂਗਾ। ਤੁਸੀਂ ਬੇਸ਼ੱਕ ਇੱਕ ਟਾਈਮ ਉਹਨੂੰ ਕੌੜਾ ਬੋਲ ਜਾਓ, ਉਹ ਫੇਰ ਵੀ ਕੋਈ ਤੁਹਾਡੀ ਗੱਲ ਦਾ ਗੁੱਸਾ ਨਹੀਂ ਕਰੂਗਾ। ਇਹੋ ਜਿਹੇ ਬੰਦੇ ਨੂੰ ਜੇਕਰ ਤੁਸੀਂ ਕਦੇ ਕੋਈ ਕੰਮ ਕਹਿ ਦੋਗੇ, ਕੋਈ ਸਵਾਲ ਪਾ ਦੋਗੇ ਵੀ ਯਾਰ ਮੇਰਾ ਆਹ ਕੰਮ ਕਰ ਦੇ, ਮੇਰੇ ਨਾਲ ਉੱਥੇ ਵਗ ਚੱਲ, ਮੈਨੂੰ ਇੰਨੇ ਕੁ ਪੈਸਿਆਂ ਦੀ ਲੋੜ ਆ, ਮੈਨੂੰ ਇੰਨੇ ਕੁ ਪੈਸੇ ਦੇ ਦੇ, ਮੇਰੀ ਇਸ ਤਰ੍ਹਾਂ ਮਦਦ ਕਰ ਦੇ, ਤਾਂ ਦੋਸਤੋ ਇਹੋ ਜਿਹਾ ਬੰਦਾ ਕਦੇ ਵੀ ਤੁਹਾਨੂੰ ਸਿੱਧੇ ਤੌਰ 'ਤੇ ਜਵਾਬ ਨਹੀਂ ਦੇਊਗਾ। ਉਹ ਕਹੂਗਾ ਕੋਈ ਗੱਲ ਨਹੀਂ ਬਾਈ ਜੀ, ਐਡੀ ਕੁ ਗੱਲ ਆ, ਆਪਾਂ ਹੁਣੇ ਕਰ ਦਿੰਦੇ ਹਾਂ। ਹਾਲਾਂਕਿ ਉਹ ਤੁਹਾਡੀ ਮਦਦ ਕਰਦਾ ਕਦੇ ਵੀ ਨਹੀਂ, ਨਾ ਉਹ ਤੁਹਾਡੇ ਨਾਲ ਜਾਵੇ ਕਿਸੇ ਵੀ ਕੰਮ 'ਚ, ਨਾ ਪੈਸੇ ਵਜੋਂ ਤੁਹਾਡੀ ਕਦੇ ਮਦਦ ਕਰੇ, ਸਿਰਫ ਤੁਹਾਨੂੰ ਲਾਰੇ ਲਾਈ ਜਾਊਗਾ ਤੇ ਨਾ ਹੀ ਜ਼ਿੰਦਗੀ 'ਚ ਤੁਹਾਡੇ ਹੋਰ ਕਿਸੇ ਉਹ ਕੰਮ ਆਵੇ। ਤੇ ਇਹੋ ਜਿਹੇ ਬੰਦਿਆਂ ਨੂੰ ਸਮਾਜ ਵਿੱਚ ਮਿੱਠਾ ਲੁੱਚਾ ਕਹਿੰਦੇ ਆ। ਤੇ ਇਹੋ ਜਿਹੇ ਬੰਦਿਆਂ ਦੀ ਖਾਸੀਅਤ ਪਤਾ ਕੀ ਹੁੰਦੀ ਆ? ਇਹ ਤੁਹਾਡੇ ਮੂੰਹ 'ਤੇ ਤੁਹਾਡੇ ਬਣ ਕੇ ਰਹਿਣਗੇ, ਕਿਸੇ ਹੋਰ ਦੇ ਮੂੰਹ 'ਤੇ ਉਹਦੇ ਬਣ ਕੇ ਰਹਿਣਗੇ। ਮੰਨ ਲਓ ਜੇ ਇਹ ਤੁਹਾਡੇ ਕੋਲੇ ਰੋਜ਼ਾਨਾ ਖੜ੍ਹ ਕੇ ਜਾਂਦੇ ਆ, ਰੋਜ਼ਾਨਾ ਤੁਹਾਡੇ ਨਾਲ ਗੱਲਬਾਤ ਕਰਕੇ ਜਾਂਦੇ ਆ, ਤੁਹਾਡੇ ਨਾਲ ਇਹਨਾਂ ਦੀ ਬਹੁਤ ਚੰਗੀ ਲਿਹਾਜ਼ ਆ, ਬਹੁਤ ਵਧੀਆ ਤੁਹਾਡੀ ਪੁਰਾਣੀ ਯਾਰੀ ਆ, ਤੁਸੀਂ ਜਦੋਂ ਇਹਨਾਂ ਦੇ ਕੋਲੋਂ ਉੱਠ ਕੇ ਵਗ ਜਾਓਗੇ ਤਾਂ ਜਿਹੜਾ ਕੋਈ ਹੋਰ ਬੰਦਾ ਬੈਠਾ ਹੋਊਗਾ, ਉਹਦੇ ਕੋਲੇ ਇਹ ਬੰਦੇ ਤੁਹਾਡੀਆਂ ਚੁਗਲੀਆਂ ਕਰਨ ਲੱਗ ਜਾਣਗੇ, ਤੁਹਾਡੀ ਬੁਰਾਈ ਕਰਨ ਲੱਗ ਜਾਣਗੇ ਵੀ ਇਹ ਬੰਦਾ ਐਡਾ ਮਾੜਾ ਗਾ, ਮੈਨੂੰ ਮਜਬੂਰੀ ਵਿੱਚ ਇਹਦੇ ਨਾਲ ਬੋਲਣਾ ਪੈਂਦਾ ਗਾ, ਮੈਨੂੰ ਮਜਬੂਰੀ ਵਿੱਚ ਇਹਦਾ ਸਾਥ ਦੇਣਾ ਪੈਂਦਾ ਗਾ, ਇਹਦੇ ਨਾਲ ਰਹਿਣਾ ਪੈਂਦਾ ਗਾ, ਪਰ ਇਹ ਬੰਦਾ, ਇਹਦੀਆਂ ਕਰਤੂਤਾਂ ਬਹੁਤ ਮਾੜੀਆਂ ਨੇ, ਇਹ ਤਾਂ ਮੱਥੇ ਲਾਇਆ ਮਾੜਾ ਗਾ, ਇਹ ਐਵੇਂ ਆ, ਇਹ ਐਵੇਂ ਆ। ਤੁਸੀਂ ਦੋਸਤੋ ਜਦੋਂ ਇਹੋ ਜਿਹੇ ਬੰਦੇ ਕੋਲੋਂ ਉੱਠ ਕੇ ਵਗ ਜਾਓਗੇ ਤਾਂ ਉਹ ਨਾਲ ਦੀ ਨਾਲ ਤੁਹਾਡੀਆਂ ਬੁਰਾਈਆਂ ਕਰਨੀਆਂ ਕਿਸੇ ਹੋਰ ਬੰਦੇ ਕੋਲੇ ਸ਼ੁਰੂ ਕਰ ਦੂਗਾ ਤੇ ਬਖਸ਼ਦਾ ਉਹ ਹੋਰ ਕਿਸੇ ਨੂੰ ਵੀ ਨਹੀਂ। ਜਿਹਦੇ ਕੋਲੇ ਉਹ ਤੁਹਾਡੀਆਂ ਚੁਗਲੀਆਂ ਕਰੂਗਾ, ਉਹਦੀਆਂ ਚੁਗਲੀਆਂ ਉਹ ਜਾ ਕੇ ਕਿਸੇ ਕੋਲੇ ਹੋਰ ਕਰੂਗਾ। ਯਾਨੀ ਕਿ ਇਹੋ ਜਿਹੇ ਬੰਦੇ ਦਾ ਕੰਮ ਹੀ ਇਹ ਹੁੰਦਾ ਗਾ, ਇੱਧਰ ਦੀ ਗੱਲ ਉੱਧਰ ਕਰਨੀ ਤੇ ਉੱਧਰ ਦੀ ਗੱਲ ਇੱਧਰ ਕਰਨੀ। ਇਹ ਬੰਦੇ ਦਿਲ ਦੇ ਬਹੁਤ ਜ਼ਿਆਦਾ ਕਾਲੇ ਹੁੰਦੇ ਆ। ਕਾਲੇ ਤੋਂ ਮਤਲਬ ਇਹ ਨਹੀਂ ਦੋਸਤੋ ਕਿ ਇਹਨਾਂ ਦਾ ਦਿਲ ਕਾਲਾ ਹੁੰਦਾ ਗਾ ਜਾਂ ਇਹਨਾਂ ਦਾ ਰੰਗ ਕਾਲਾ ਹੁੰਦਾ ਗਾ, ਨਹੀਂ, ਇਹਨਾਂ ਦੀ ਸੋਚ ਬਹੁਤ ਕਾਲੀ ਹੁੰਦੀ ਆ, ਇਹਨਾਂ ਦੇ ਦਿਮਾਗ ਵਿੱਚ ਬਹੁਤ ਗੰਦ ਭਰਿਆ ਪਿਆ ਹੁੰਦਾ ਗਾ। ਇਹ ਕਿਸੇ ਦਾ ਵੀ ਚੰਗਾ ਹੁੰਦਾ ਨਹੀਂ ਦੇਖ ਸਕਦੇ। ਉਦਾਹਰਨ ਦੇ ਤੌਰ 'ਤੇ ਤੁਸੀਂ ਇਹ ਲਾ ਲਓ, ਜੇ ਕੋਈ ਮਿੱਠਾ ਲੁੱਚਾ ਬੰਦਾ ਗਾ, ਕੋਈ ਚੁਗਲਖੋਰ ਬੰਦਾ ਗਾ, ਕੋਈ ਬੇਈਮਾਨ ਬੰਦਾ ਗਾ, ਜੇ ਪਿੰਡ ਦੇ ਵਿੱਚ ਕੋਈ ਚੰਗਾ ਕੰਮ ਹੋ ਰਿਹਾ ਹੋਊਗਾ, ਕਿਸੇ ਦੇ ਧੀ ਪੁੱਤ ਦਾ ਕੋਈ ਵਿਆਹ ਹੋ ਰਿਹਾ ਹੋਊਗਾ, ਤਾਂ ਉਹੋ ਜਿਹੀ ਗੱਲ ਸੁਣ ਕੇ ਇਹਨਾਂ ਦਾ ਖੂਨ ਮੱਚ ਜਾਂਦਾ ਗਾ। ਇਹਨਾਂ ਦੇ ਅੰਦਰੋਂ ਅੱਧੀ ਜਾਨ ਨਿਕਲ ਜਾਂਦੀ ਹੈ ਇਹੋ ਜਿਹੀ ਗੱਲ ਸੁਣ ਕੇ ਵੀ ਪਿੰਡ ਦੇ ਵਿੱਚ ਕਿਸੇ ਦੇ ਧੀ ਪੁੱਤ ਦਾ ਕੋਈ ਘਰ ਵਸ ਰਿਹਾ ਗਾ, ਕਿਸੇ ਦੀ ਛੱਤ ਪੈ ਰਹੀ ਆ, ਕੋਈ ਆਪਣੀ ਨਵੀਂ ਦੁਕਾਨ ਕਰ ਰਿਹਾ ਗਾ, ਕੋਈ ਨੌਕਰੀ ਲੱਗ ਗਿਆ, ਕਿਸੇ ਨੂੰ ਕੋਈ ਹੋਰ ਕੰਮ ਮਿਲ ਗਿਆ। ਐਦਾਂ ਸੁਣ ਕੇ ਦੋਸਤੋ ਇਹਨਾਂ ਦੇ ਵਿੱਚ ਫੱਕਾ ਵੀ ਨਹੀਂ ਰਹਿੰਦਾ ਗਾ। ਅਤੇ ਜਿਹੜੇ ਬੰਦੇ ਬਾਰੇ ਇਹ ਗਲਤ ਸੋਚ ਰਹੇ ਹੁੰਦੇ ਆ, ਮਾੜਾ ਸੋਚ ਰਹੇ ਹੁੰਦੇ ਆ, ਦਿਲੋਂ ਖਾਰ ਖਾ ਰਹੇ ਹੁੰਦੇ ਆ, ਜਦੋਂ ਕਦੇ ਕਈ ਦਿਨਾਂ ਬਾਅਦ ਤਰੱਕੀ ਕਰਨ ਤੋਂ ਬਾਅਦ ਉਹੀ ਬੰਦਾ ਇਹਨਾਂ ਨੂੰ ਸਾਹਮਣਿਓਂ ਟੱਕਰਦਾ ਗਾ, ਤਾਂ ਫਿਰ ਇਹ ਉਸ ਨੂੰ ਵਧਾਈਆਂ ਵੀ ਦਿੰਦੇ ਆ, ਉਹਨੂੰ ਇਹ ਗੱਲ ਵੀ ਕਹਿੰਦੇ ਆ ਵੀ ਮੈਂ ਤਾਂ ਬਹੁਤ ਖੁਸ਼ ਹੋਇਆ ਤੇਰੀ ਤਰੱਕੀ ਦੇਖ ਕੇ, ਮੈਨੂੰ ਬਹੁਤ ਖੁਸ਼ੀ ਹੋਈ, ਤੇਰੇ ਪੁੱਤ ਦਾ ਵਿਆਹ ਹੋ ਗਿਆ, ਤੁਹਾਡੀ ਛੱਤ ਪੈ ਗਈ, ਤੇਰੇ ਮੁੰਡੇ ਨੂੰ ਨੌਕਰੀ ਮਿਲ ਗਈ, ਤੇਰਾ ਘਰ ਵਸ ਗਿਆ, ਜੋ ਵੀ ਫਲਾਨਾ ਫਲਾਨਾ ਐਵੇਂ ਐਵੇਂ ਇਸ ਤਰ੍ਹਾਂ ਦੀਆਂ ਦੋਸਤੋ ਇਹ ਗੱਲਾਂ ਕਰਦੇ ਆ ਜਦੋਂ ਬੰਦੇ ਨੂੰ ਆਹਮਣੋ ਸਾਹਮਣੇ ਮਿਲਦੇ ਆ। ਪਰ ਪਿੱਠ ਪਿੱਛੇ ਛੁਰਾ ਚਲਾਉਣ ਦੇ ਵਿੱਚ ਇਹ ਬੰਦੇ ਕੋਈ ਕਮੀ ਨਹੀਂ ਛੱਡਦੇਗੇ। ਇਹਨਾਂ ਨੇ ਆਪ ਸਾਰੀ ਜ਼ਿੰਦਗੀ ਵਿੱਚ ਕੁਛ ਨਹੀਂ ਕਰਨਾ ਹੁੰਦਾ ਗਾ, ਇਹ ਡੱਕਾ ਵੀ ਨਹੀਂ ਤੋੜਦੇ ਹੁੰਦੇਗੇ। ਇਹ ਸਿਰਫ ਰੋਟੀਆਂ ਖਾਣ ਦੁਨੀਆਂ 'ਤੇ ਆਏ ਹੁੰਦੇ ਆ, ਦੁਨੀਆਂ 'ਤੇ ਇੱਕ ਬੋਝ ਹੁੰਦੇ ਆ। ਪਰ ਜੇ ਕੋਈ ਕੁਛ ਹੋਰ ਕਰ ਲੇ, ਕੋਈ ਹੋਰ ਬੰਦਾ ਮਿਹਨਤ ਕਰ ਰਿਹਾ ਹੁੰਦਾ ਗਾ, ਉਹ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਗਾ। ਇਹ ਪੂਰੀ ਕੋਸ਼ਿਸ਼ ਕਰਦੇ ਆ ਉਹਨੂੰ ਤਾਨੇ ਮਿਹਣੇ ਮਾਰ ਕੇ, ਉਹਨੂੰ ਟਿੱਚਰਾਂ ਕਰਕੇ ਉਸ ਕੰਮ ਤੋਂ ਹਟਾਉਣ ਦੀ, ਤਾਂ ਕਿ ਇਹ ਬੰਦਾ ਕਾਮਯਾਬ ਨਾ ਹੋ ਜੇ, ਤਾਂ ਕਿ ਕਿਸੇ ਬੰਦੇ ਨੂੰ ਨੌਕਰੀ ਨਾ ਮਿਲ ਜੇ, ਉਹਦਾ ਕੋਈ ਹੋਰ ਕਾਰੋਬਾਰ ਨਾ ਚੱਲ ਪਏ। ਇਹ ਪੂਰੀਆਂ ਜਾ ਕੇ ਉਂਗਲਾਂ ਲਾਉਂਦੇ ਆ ਵੀ ਕਿਸੇ ਲੋਟ ਇਹ ਬੰਦਾ ਇੱਥੋਂ ਹਟੇ, ਕਿਉਂਕਿ ਜੇ ਕਾਮਯਾਬ ਹੋ ਗਿਆ ਤਾਂ ਫਿਰ ਸਾਥੋਂ ਜਰਿਆ ਨਹੀਂ ਜਾਣਾ, ਅਸੀਂ ਉੱਥੇ ਦੇ ਉੱਥੇ ਹੀ ਰਹਿ ਜਾਂਗੇ ਅਤੇ ਇਹ ਬੰਦਾ ਅੱਗੇ ਟੱਪ ਜੂਗਾ। ਇਹ ਸਮਾਜ ਵਿੱਚ ਬਹੁਤ ਜ਼ਿਆਦਾ ਚੰਗਾ ਬਣ ਕੇ ਰਹਿਣ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਲੋਕ ਇਹਨਾਂ ਨੂੰ ਚੰਗਾ ਸਮਝਣ। ਲੋਕ ਭਲਾਈ ਦੇ ਇਹ ਸਿਰਫ ਦਿਖਾਵੇ ਲਈ ਕੰਮ ਵੀ ਕਰਦੇ ਆ, ਮਾੜਾ ਮੋਟਾ ਲੋਕ ਦਿਖਾਈ ਲਈ ਪੁੰਨਦਾਨ ਵੀ ਕਰਦੇ ਆ, ਕਿਸੇ ਨਾ ਕਿਸੇ ਦੀ ਮਦਦ ਵੀ ਕਰਦੇ ਆ, ਉਹ ਵੀ ਦਿਲੋਂ ਨਹੀਂ, ਸਿਰਫ ਦਿਖਾਵੇ ਲਈ।
ਤਾਂ ਕਿ ਦੋ ਦਿਨਾਂ ਨੂੰ ਜੇ ਕਦੇ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਪੈ ਜੇ ਤਾਂ ਗਲੀ ਗਵਾਂਢ ਜਾਂ ਫਿਰ ਸਾਰਾ ਪਿੰਡ ਇਹਨਾਂ ਦੇ ਆ ਕੇ ਨਾਲ ਖੜ੍ਹ ਜੇ ਵੀ ਹਾਂ ਯਾਰ, ਇਹ ਤਾਂ ਆਪ ਵੀ ਦੁੱਖ ਸੁੱਖ 'ਚ ਬੰਦਾ ਹਰ ਕਿਸੇ ਦੇ ਨਾਲ ਖੜ੍ਹਦਾ ਗਾ, ਤਾਂ ਅੱਜ ਜੇ ਇਹਦੇ 'ਤੇ ਕੋਈ ਮੁਸੀਬਤ ਆਈ ਆ ਤਾਂ ਆਪਾਂ ਨੂੰ ਵੀ ਇਹਦੇ ਨਾਲ ਖੜ੍ਹਨਾ ਚਾਹੀਦਾ ਗਾ। ਅਤੇ ਹੁਣ ਤੁਸੀਂ ਇਹ ਸੋਚੋਗੇ ਵੀ ਚਾਹੇ ਦਿਖਾਵਾ ਹੀ ਸਹੀ, ਚਾਹੇ ਉਹ ਬੰਦੇ ਦਿਲੋਂ ਨਹੀਂ ਕਰ ਰਹੇ ਪਰ ਕੁਛ ਕਰ ਤਾਂ ਰਹੇ ਆ। ਚਲੋ ਮੈਂ ਮੰਨਦਾ ਦੋਸਤੋ ਵੀ ਭਾਵੇਂ ਉਹ ਦਿਖਾਵਾ ਹੀ ਕਰ ਰਹੇ ਆ, ਪਰ ਕਿਸੇ ਦੀ ਮਦਦ ਤਾਂ ਕਰ ਰਹੇ ਆ। ਪਰ ਉਹ ਮਦਦ ਵੀ ਕੀ ਮਦਦ ਹੋਈ ਹੈ ਨਾ ਜਿਹੜੀ ਆਪਾਂ ਅੰਦਰੋਂ ਮੱਚ ਕੇ ਕੀਤੀ, ਉਹ ਅਰਦਾਸ ਵੀ ਕੀ ਹੋਈ ਜਿਹੜੀ ਆਪਾਂ ਕਿਸੇ ਲਈ ਮੱਚ ਕੇ ਦਿਲੋਂ ਕੀਤੀ, ਜਿਹੜੀ ਆਪਾਂ ਅੰਦਰੋਂ ਅੰਦਰੀ ਤਾਂ ਇਹ ਸੋਚ ਰਹੇ ਹੁੰਦੇ ਹਾਂ ਵੀ ਇਹ ਬੰਦੇ ਦਾ ਆਹ ਕੰਮ ਕਿਤੇ ਪੂਰਾ ਨਾ ਹੋ ਜੇ, ਪਰ ਉੱਤੋਂ ਉੱਤੋਂ ਆਪਣੀ ਜੀਭ ਕੁਛ ਹੋਰ ਕਹਿ ਰਹੀ ਹੁੰਦੀ ਆ ਅਤੇ ਅੰਦਰੋਂ ਦਿਲ ਕੁਛ ਹੋਰ ਕਹਿ ਰਿਹਾ ਹੁੰਦਾ। ਇਹੋ ਜਿਹੀ ਮਦਦ ਦਾ ਕੀ ਫਾਇਦਾ ਗਾ? ਇਹੋ ਜਿਹੀ ਮਦਦ ਤਾਂ ਸਾਹਮਣੇ ਵਾਲੇ ਬੰਦੇ ਨੂੰ ਵੀ ਲੈ ਕੇ ਬਹਿ ਜਾਂਦੀ ਆ, ਉਹਦੇ ਜੋੜਾਂ 'ਚ ਬਹਿ ਜਾਂਦੀ ਆ। ਉਹ ਜਿਵੇਂ ਕਹਿੰਦੇ ਆ ਨਾ ਵੀ ਜੇ ਆਪਾਂ ਕਿਸੇ ਨੂੰ ਮਾੜੀ ਨੀਤ ਨਾਲ ਪੈਸੇ ਦੇਈਏ, ਬੇਸ਼ੱਕ ਆਪਾਂ ਅਗਲੇ ਦੇ ਦੇਣੇ ਹੀ ਹੋਣ, ਪਰ ਜੇ ਆਪਾਂ ਜਮਾਂ ਅੰਦਰੋਂ ਮੱਚ ਸੜ ਕੇ ਸਵਾਹ ਹੋ ਕੇ ਅਗਲੇ ਦੇ ਪੈਸੇ ਮੋੜ ਗਏ ਤਾਂ ਉਹ ਪੈਸੇ ਸਾਹਮਣੇ ਵਾਲੇ ਬੰਦੇ ਦੇ ਕਦੇ ਵੀ ਕੰਮ ਨਹੀਂ ਆਉਂਦੇਗੇ, ਉਹਦੇ ਚੰਗੇ ਥਾਂ ਨਹੀਂ ਲੱਗਦੇਗੇ। ਉਹਦੇ ਜਾਂ ਤਾਂ ਸਾਰੇ ਉਹ ਬਿਮਾਰੀ 'ਤੇ ਲੱਗ ਜਾਂਦੇ ਆ, ਕਿਸੇ ਹੋਰ ਐਕਸੀਡੈਂਟ 'ਚ ਲੱਗ ਜਾਂਦੇ ਆ, ਹਾਦਸੇ 'ਚ ਲੱਗ ਜਾਂਦੇ ਆ, ਯਾਨੀ ਕਿ ਉਹਦੇ ਬਿਲਕੁਲ ਉਹ ਪੈਸੇ ਬਰਬਾਦ ਹੋ ਜਾਂਦੇ ਆ ਅਤੇ ਉਸ ਨੂੰ ਲੈ ਕੇ ਬਹਿ ਜਾਂਦੇ ਆ, ਕਿਉਂਕਿ ਇਸ ਬੰਦੇ ਨੇ ਉਸ ਨੂੰ ਪੈਸੇ ਮਾੜੀ ਨੀਤ ਨਾਲ ਦਿੱਤੇ ਹੁੰਦੇ ਆ, ਕਿਉਂਕਿ ਇਹੋ ਜਿਹੇ ਬੰਦੇ ਨੇ ਕਿਸੇ ਹੋਰ ਬੰਦੇ ਦੀ ਜਿਹੜੀ ਮਦਦ ਆ ਮਾੜੀ ਨੀਤ ਨਾਲ ਕੀਤੀ ਹੁੰਦੀ ਆ। ਅਤੇ ਹੁਣ ਇਹ ਤਾਂ ਹੋ ਗਈ ਦੋਸਤੋ ਇਹੋ ਜਿਹੇ ਬੰਦਿਆਂ ਦੀ ਗੱਲ ਜਿਹੜੇ ਕਿ ਜ਼ਬਾਨ ਦੇ ਬਹੁਤ ਮਿੱਠੇ ਹੁੰਦੇ ਆ ਪਰ ਦਿਲ ਦੇ ਕਾਲੇ ਹੁੰਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਰੁੱਖੇ ਬੰਦੇ ਦੀ। ਦੋਸਤੋ, ਜਿਹੜਾ ਰੁੱਖਾ ਬੰਦਾ ਹੁੰਦਾ ਗਾ, ਬੇਸ਼ੱਕ ਉਹ ਜ਼ਬਾਨ ਦਾ ਬਹੁਤ ਰੁੱਖਾ ਹੁੰਦਾ ਗਾ, ਬੇਸ਼ੱਕ ਉਸ ਦੀ ਜਿਹੜੀ ਗੱਲ ਆ ਜਦੋਂ ਆਪਾਂ ਨੂੰ ਉਹ ਕੁਛ ਕਹਿੰਦਾ ਗਾ, ਆਪਾਂ ਨੂੰ ਉਹ ਗੱਲ ਹਜ਼ਮ ਕਰਨੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਆ, ਆਪਣਾ ਕਾਲਜਾ ਚੀਰ ਕੇ ਉਸ ਦੀ ਗੱਲ ਤੁਰ ਜਾਂਦੀ ਆ। ਪਰ ਦੋਸਤੋ, ਯਕੀਨ ਮੰਨਿਓ ਵੀ ਜਿਹੜਾ ਰੁੱਖਾ ਬੰਦਾ ਹੁੰਦਾ ਗਾ ਉਹ ਦਿਲ ਦਾ ਬਹੁਤ ਜ਼ਿਆਦਾ ਸਾਫ਼ ਹੁੰਦਾ ਗਾ, ਉਹਦੀ ਨੀਤ ਦੇ ਵਿੱਚ ਕੋਈ ਖੋਟ ਨਹੀਂ ਹੁੰਦਾ ਗਾ। ਇਹੋ ਜਿਹਾ ਬੰਦਾ ਤੁਹਾਨੂੰ ਕੋਈ ਗੱਲ ਇੱਕ ਵਾਰੀ ਜ਼ਰੂਰ ਸੱਚੀ ਕਹਿ ਦੂਗਾ, ਇਹੋ ਜਿਹੀ ਗੱਲ ਕਹੂਗਾ ਜਿਹੜੀ ਤੁਹਾਨੂੰ ਇੱਕ ਸਮੇਂ ਕੌੜੀ ਲੱਗੂਗੀ, ਪਰ ਹੌਲੀ ਹੌਲੀ ਜਦੋਂ ਵਕਤ ਬੀਤੂਗਾ ਤਾਂ ਤੁਹਾਨੂੰ ਸਮਝ ਆਊਗਾ ਵੀ ਜੋ ਬੰਦੇ ਨੇ ਗੱਲਾਂ ਕਹੀਆਂ ਸੀ ਮੇਰੇ ਬਾਰੇ ਉਹ ਮੇਰੇ ਫਾਇਦੇ ਲਈ ਕਹੀਆਂ ਸੀ, ਮੈਨੂੰ ਸੱਚੀਆਂ ਕਹੀਆਂ ਸੀ, ਬਿਲਕੁਲ ਸਹੀ ਕਹੀਆਂ ਸੀ। ਪਰ ਬਦਕਿਸਮਤੀ ਦੀ ਗੱਲ ਇਹ ਹੁੰਦੀ ਹੈ ਦੋਸਤੋ ਵੀ ਜਦੋਂ ਤੱਕ ਆਪਾਂ ਨੂੰ ਇਹ ਗੱਲਾਂ ਸਮਝ ਆਉਂਦੀਆਂ ਨੇ ਉਦੋਂ ਤੱਕ ਆਪਾਂ ਇਹੋ ਜਿਹੇ ਬੰਦੇ ਨੂੰ ਆਪਣਾ ਦੁਸ਼ਮਣ ਬਣਾ ਬੈਠਦੇ ਹਾਂ, ਆਪਾਂ ਉਹਦੇ ਤੋਂ ਦੂਰ ਹੋ ਜਾਂਦੇ ਹਾਂ ਅਤੇ ਉਦੋਂ ਤੱਕ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਹੁੰਦੀ ਆ। ਹੁਣ ਤੁਸੀਂ ਸੋਚੋਗੇ ਵੀ ਰੁੱਖਾ ਬੰਦਾ ਆਖਿਰ ਇਹੋ ਜਿਹਾ ਕੀ ਕਰ ਦਿੰਦਾ ਗਾ ਵੀ ਜਿਹਦੇ ਨਾਲ ਉਹ ਰੁੱਖਾ ਬਣ ਜਾਂਦਾ ਗਾ। ਰੁੱਖਾ ਬੰਦਾ ਦੋਸਤੋ ਇਹ ਦੇਖ ਲਓ ਤੁਸੀਂ ਵੀ ਜੇ ਉਹਨੂੰ ਰੁੱਖੇ ਬੰਦੇ ਤੋਂ ਤੁਸੀਂ ਕਦੇ ਕੁਛ ਮੰਗ ਲਿਆ, ਉਦਾਹਰਨ ਦੇ ਤੌਰ 'ਤੇ ਉਹ ਤੋਂ ਤੁਸੀਂ ਪੰਜ ਸੌ ਰੁਪਈਆ ਮੰਗ ਲਿਆ, ਵੈਸੇ ਬਹੁਤ ਸਾਰੇ ਉਦਾਹਰਨ ਦਿੱਤੇ ਜਾ ਸਕਦੇ ਆ ਵੀ ਚਲੋ ਆਪਾਂ ਇੱਕ ਉਦਾਹਰਨ ਦੇ ਤੌਰ 'ਤੇ ਗੱਲ ਕਰ ਰਹੇ ਹਾਂ। ਹੁਣ ਮੈਂ ਮੇਰਾ ਕੋਈ ਲਿਹਾਜੀ ਆ ਜਿਹੜਾ ਬਹੁਤ ਜ਼ਿਆਦਾ ਰੁੱਖਾ ਗਾ, ਮੈਂ ਉਹ ਤੋਂ ਪੰਜ ਸੌ ਰੁਪਈਆ ਮੰਗ ਲਿਆ, ਜੇ ਤਾਂ ਉਸ ਬੰਦੇ ਕੋਲੇ ਹੋਇਆ ਤਾਂ ਉਹ ਜਵਾਬ ਕਦੇ ਵੀ ਨਹੀਂ ਦਿੰਦਾ ਗਾ, ਉਹ ਦਿਲ ਦਾ ਵੀ ਐਡਾ ਸਾਫ਼ ਹੋਊਗਾ, ਉਹ ਮਦਦ ਲਈ ਹਮੇਸ਼ਾ ਤਿਆਰ ਰਹੂਗਾ। ਜੇ ਉਹਦੇ ਕੋਲੇ ਹੋਇਆ ਉਹ ਜਵਾਬ ਨਹੀਂ ਦਿੰਦਾ ਗਾ।
ਪਰ ਜੇ ਉਹਦੇ ਕੋਲੇ ਨਾ ਹੋਇਆ ਤਾਂ ਉਹ ਮੈਨੂੰ ਮੇਰੇ ਮੂੰਹ 'ਤੇ ਸਿੱਧਾ ਜਵਾਬ ਦੇ ਦੂਗਾ। ਮੇਰੇ ਕੋਲੇ ਕੋਈ ਲਾਰਾ ਨਹੀਂ ਲਾਉਂਦਾ ਗਾ, ਕੋਈ ਬਹਾਨਾ ਨਹੀਂ ਲਾਉਂਦਾ ਗਾ। ਨਾ ਤਾਂ ਮੈਨੂੰ ਉਹ ਕਦੇ ਇਹ ਗੱਲ ਕਵੇ ਵੀ ਯਾਰ ਮੈਨੂੰ ਗਾਂਹ ਤੋਂ ਪੈਸੇ ਮਿਲ ਜਾਣ ਦੇ, ਮੈਂ ਫੇਰ ਤੇਰੇ ਦੇ ਦੂੰਗਾ, ਮੈਂ ਕਿਸੇ ਤੋਂ ਲੈਣੇ ਆ, ਜਦੋਂ ਉਹਨੇ ਦੇ ਤੇ ਮੈਂ ਤੈਨੂੰ ਉਦੋਂ ਦੇ ਦੂੰਗਾ, ਮੇਰੀ ਕਿਸੇ ਪਾਸੋਂ ਜਿਹੜੀ ਕੋਈ ਤਨਖਾਹ ਆਉਂਦੀ ਹੈ ਜਿੱਥੇ ਮੈਂ ਕੰਮ ਕਰਦਾ ਉੱਥੋਂ ਮਿਲ ਜਾਣ ਦੇ, ਮੈਂ ਉਦੋਂ ਦੇ ਦੂੰਗਾ। ਨਹੀਂ, ਜੇ ਉਸ ਬੰਦੇ ਕੋਲੇ ਨਹੀਂ ਪੈਸੇ ਹੋਏ ਤਾਂ ਉਹ ਤੁਰੰਤ ਤੁਹਾਨੂੰ ਸਿਰਫ ਨਹੀਂ ਕਹਿ ਕੇ ਸਾਰ ਦੂਗਾ, ਉਹ ਸਿੱਧਾ ਕਹੂਗਾ ਮੇਰੇ ਕੋਲੇ ਹੈ ਨਹੀਂ। ਅਤੇ ਉੱਥੋਂ ਆਪਾਂ ਨੂੰ ਉਸ ਬੰਦੇ 'ਤੇ ਬਹੁਤ ਜ਼ਿਆਦਾ ਗੁੱਸਾ ਆਉਣ ਲੱਗ ਜਾਂਦਾ ਗਾ ਵੀ ਯਾਰ ਇਹਨੇ ਬਿਲਕੁਲ ਸਿੱਧਾ ਹੀ ਜਵਾਬ ਦੇ ਤਾ। ਜੇ ਇਹ ਚਾਹੁੰਦਾ ਤਾਂ ਇਹ ਗੱਲ ਵੀ ਕਹਿ ਸਕਦਾ ਸੀ ਵੀ ਚੱਲ ਕੋਈ ਗੱਲ ਨਹੀਂ ਯਾਰ, ਮੈਂ ਤੇਰਾ ਇੱਕ ਦੋ ਦਿਨਾਂ ਤੱਕ ਇੰਤਜ਼ਾਮ ਕਰਕੇ ਦਿੰਦਾ ਗਾ, ਮੈਂ ਘਰੇ ਪੁੱਛ ਕੇ ਦਿੰਦਾ ਗਾ, ਮੈਂ ਆਪਣੇ ਮਾਂ ਪਿਓ ਨੂੰ ਪੁੱਛਦਾ, ਮੈਂ ਆਪਣੇ ਘਰ ਵਾਲੀ ਨੂੰ ਪੁੱਛਦਾ, ਮੈਂ ਆਪਣੇ ਕਿਸੇ ਹੋਰ ਦੋਸਤ ਨੂੰ ਪੁੱਛਦਾ, ਪਰ ਮੈਂ ਤੇਰੀ ਮਦਦ ਜ਼ਰੂਰ ਕਰੂੰਗਾ। ਪਰ ਨਹੀਂ, ਇਹਨੇ ਤਾਂ ਜਮਾਂ ਯਾਰ ਮੇਰੇ ਮੂੰਹ 'ਤੇ ਹੀ ਜਵਾਬ ਦੇ ਦਿੱਤਾ ਵੀ ਮੇਰੇ ਕੋਲ ਤਾਂ ਹੈ ਹੀ ਨਹੀਂ, ਗੱਲ ਹੀ ਕੋਈ ਹੋਰ ਨਹੀਂ ਕਹੀ। ਇਹੋ ਜਿਹੇ ਬੰਦੇ ਹੁੰਦੇ ਆ ਦੋਸਤੋ ਜਿਹੜੇ ਰੁੱਖੇ ਬੰਦੇ ਹੁੰਦੇ ਆ, ਜਿਹੜੇ ਕਿ ਹੌਲੀ ਹੌਲੀ ਆਪਣੇ ਦੁਸ਼ਮਣ ਬਣਾ ਲੈਂਦੇ ਆ ਚਾਰ ਚੁਫੇਰੇ। ਨਾ ਤਾਂ ਇਹਨਾਂ ਦੀ ਗਲੀ ਗਵਾਂਢ ਦੇ ਵਿੱਚ ਕਿਸੇ ਨਾਲ ਬਣਦੀ ਹੁੰਦੀ ਆ। ਹੁਣ ਮੰਨ ਲਓ ਉਦਾਹਰਨ ਦੇ ਤੌਰ 'ਤੇ ਇਹ ਰੁੱਖਾ ਬੰਦਾ ਕਿਸੇ ਦਾ ਗਵਾਂਢੀ ਆ, ਉਹ ਜਿਹੜਾ ਗਵਾਂਢੀ ਹੋਊਗਾ ਉਹ ਘੱਟ ਸਾਫ਼ ਸਫਾਈ ਰੱਖਦਾ ਹੋਊਗਾ ਗਲੀ 'ਚ, ਉਹ ਨਾਲੀਆਂ ਨੂੰ ਸਹੀ ਸਾਫ਼ ਨਹੀਂ ਕਰਦਾ ਹੋਊਗਾ ਜਾਂ ਕੋਈ ਗੰਦ ਕੂੜਾ ਬਾਰ ਕੇ ਸਿੱਟ ਕੇ ਰੱਖਦਾ ਹੋਊਗਾ। ਇਹ ਬੰਦਾ ਕੀ ਕਰੂਗਾ? ਇਹ ਸਿੱਧਾ ਝੱਟ-ਪੱਟ ਉਹਨਾਂ ਦੇ ਜਾ ਕੇ ਮੂੰਹ 'ਤੇ ਕਹਿ ਦੂਗਾ ਵੀ ਤੁਸੀਂ ਇਕੱਲਿਆਂ ਨੇ ਗਲੀ 'ਚ ਗੰਦ ਪਾ ਰੱਖਿਆ ਗਾ, ਸਾਰੀ ਗਲੀ ਸਾਫ਼ ਪਈ ਆ, ਤੁਸੀਂ ਇਕੱਲੇ ਨਹੀਂ ਇਹੋ ਜਿਹੀਆਂ ਹਰਕਤਾਂ ਕਰਨੋਂ ਹਟਦੇ, ਲੋਕ ਤਾਂ ਅੱਜ ਕੱਲ੍ਹ ਸਫਾਈ ਕਰਦੇ ਆ, ਤੁਸੀਂ ਗੰਦ ਪਾਈ ਜਾਂਦੇ ਹੋ। ਇਸ ਤਰ੍ਹਾਂ ਦੋਸਤੋ ਹਰ ਕੋਈ ਇਹਨਾਂ ਦਾ ਦੁਸ਼ਮਣ ਬਣਦਾ ਜਾਂਦਾ ਗਾ, ਕਿਉਂਕਿ ਜਿਹੜੇ ਮਿੱਠੇ ਲੁੱਚੇ ਹੁੰਦੇ ਆ ਉਹ ਕਦੇ ਵੀ ਕਿਸੇ ਨਾਲ ਬੈਰ ਨਹੀਂ ਪਾਉਂਦੇ, ਉਹ ਕਦੇ ਵੀ ਕਿਸੇ ਨੂੰ ਸਿੱਧੀ ਗੱਲ ਨਹੀਂ ਕਹਿੰਦੇ। ਉਹ ਨਹੀਂ ਕਹਿਣਗੇ ਉਹਨਾਂ ਦੀ ਗਲੀ ਦੇ ਸਾਹਮਣੇ ਬੇਸ਼ੱਕ ਕੋਈ ਰੂੜੀ ਲਾ ਲੇ, ਕੋਈ ਗੰਦ ਪਾ ਲੇ, ਉਹ ਕਦੇ ਨਹੀਂ ਕਿਸੇ ਨੂੰ ਕਹਿਣਗੇ ਵੀ ਤੁਸੀਂ ਇਹ ਕੀ ਕਰੀ ਜਾਂਦੇ ਹੋ, ਕਿਉਂਕਿ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਗਾ ਵੀ ਇਹੋ ਜਿਹੀ ਗੱਲ ਕਰਾਂਗੇ ਤਾਂ ਅਗਲਾ ਆਪਣੇ ਨਾਲ ਗੁੱਸੇ ਹੋਊਗਾ, ਆਪਾਂ ਉਹਨਾਂ ਦੀ ਨਜ਼ਰਾਂ 'ਚ ਬੁਰੇ ਬਣ ਜਾਂਗੇ। ਇਸ ਕਰਕੇ ਉਹ ਕਦੇ ਵੀ ਬੁਰੇ ਨਹੀਂ ਪੈਂਦੇਗੇ, ਇਹ ਉਹਨਾਂ ਦੀ ਖਾਸੀਅਤ ਹੁੰਦੀ ਆ। ਪਰ ਰੁੱਖਾ ਬੰਦਾ ਕਦੇ ਵੀ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰੂਗਾ। ਅਤੇ ਜੇ ਰੁੱਖੇ ਬੰਦੇ ਤੋਂ ਤੁਸੀਂ ਕੋਈ ਚੀਜ਼ ਲੈ ਲਈ, ਉਹਨੂੰ ਲਾਰਾ ਲਾਤਾ ਵੀ ਇੰਨੇ ਦਿਨਾਂ ਬਾਅਦ ਮੈਂ ਵਾਪਸ ਕਰ ਜੂੰਗਾ। ਮੰਨ ਲਓ ਕੋਈ ਤੁਸੀਂ ਖੇਤੀ ਕਰਦੇ ਹੋ, ਖੇਤੀ ਵਾਸਤੇ ਤੁਸੀਂ ਕੋਈ ਸੰਦ ਮੰਗ ਲਿਆਏ, ਉਸ ਤੋਂ ਬਾਅਦ ਤੁਸੀਂ ਉਸ ਸੰਦ ਦੀ ਵਰਤੋਂ ਵੀ ਕਰ ਲਈ, ਉਸ ਮਸ਼ੀਨਰੀ ਦੀ ਵਰਤੋਂ ਕਰ ਲਈ, ਪਰ ਜਦੋਂ ਤੁਸੀਂ ਛੱਡਣ ਦਾ ਵੇਲਾ ਆਇਆ ਉਹਨਾਂ ਦੇ ਘਰੇ ਵਾਪਸ, ਤਾਂ ਤੁਸੀਂ ਉਹਨੂੰ ਧੋਸ ਮਾਰ ਕੇ ਨਹੀਂ ਛੱਡ ਕੇ ਆਏ ਜਾਂ ਫਿਰ ਉਹਦਾ ਕੋਈ ਨੁਕਸਾਨ ਕਰ ਲਿਆਏ, ਉਹਦਾ ਕੁਛ ਤੋੜ ਲਿਆਏ। ਜੇ ਤੁਸੀਂ ਉਵੇਂ ਛੱਡਣ ਵਗ ਜਾਓਗੇ ਤਾਂ ਉਹ ਬੰਦਾ ਇੱਕ ਮਿੰਟ 'ਚ ਤੁਹਾਨੂੰ ਝਾੜ ਦੂਗਾ, ਇੱਕ ਮਿੰਟ 'ਚ ਤੁਹਾਡਾ ਹਯਾ ਲਾਹ ਦੂਗਾ ਵੀ ਮੈਂ ਤੁਹਾਨੂੰ ਚੀਜ਼ ਕਿਹੋ ਜਿਹੀ ਦਿੱਤੀ ਸੀ, ਤੁਸੀਂ ਮੈਨੂੰ ਕਿਹੋ ਜਿਹੀ ਵਾਪਸ ਕਰ ਰਹੇ ਹੋ। ਇੰਨਾ ਥੋੜ੍ਹਾ ਸੀ ਵੀ ਮੈਂ ਤੁਹਾਡਾ ਇੱਕ ਮੌਕੇ ਡੰਗ ਸਾਰਤਾ, ਤੁਹਾਡਾ ਹੱਕ ਬਣਦਾ ਸੀ ਮੇਰੀ ਚੀਜ਼ ਨੂੰ ਉਸੇ ਲੋਟ ਸਹੀ ਸਲਾਮਤ ਠੀਕ ਕਰਕੇ ਲਿਆ ਕੇ ਵਾਪਸ ਘਰੇ ਛੱਡਣ ਦੀ। ਇੱਥੋਂ ਦੋਸਤੋ ਫਿਰ ਕਈ ਬੰਦੇ ਗੁੱਸਾ ਕਰ ਜਾਂਦੇ ਆ ਵੀ ਚਲੋ ਅਸੀਂ ਤਾਂ ਛੱਡਣ ਆ ਗਏ ਸੀ ਟੁੱਟੀ ਫੁੱਟੀ, ਤੂੰ ਆਪ ਠੀਕ ਕਰਵਾ ਲੈਂਦਾ, ਪਰ ਇਸ ਬੰਦੇ ਨੇ ਤਾਂ ਸਾਨੂੰ ਘਰੇ ਆਇਆਂ ਨੂੰ ਸਾਡੀ ਬੇਇੱਜ਼ਤੀ ਕਰਤੀ ਵੀ ਤੁਸੀਂ ਮੇਰਾ ਸੰਦ ਖਰਾਬ ਕਰਤਾ। ਜਦੋਂ ਕਿ ਉਹ ਰੁੱਖਾ ਬੰਦਾ ਆਪਣੀ ਥਾਂ ਬਿਲਕੁਲ ਸਹੀ ਹੁੰਦਾ ਵੀ ਇੱਕ ਤਾਂ ਮੈਂ ਤੁਹਾਡਾ ਅਰਥ ਸਾਰਿਆ, ਤੁਹਾਡੀ ਲੋੜ ਵੇਲੇ ਮਦਦ ਕੀਤੀ, ਦੂਜਾ ਤੁਸੀਂ ਮੇਰਾ ਹੀ ਨੁਕਸਾਨ ਕਰਕੇ ਮੇਰੀ ਚੀਜ਼ ਨੂੰ ਮੇਰੇ ਹੀ ਘਰੇ ਖਿਲਾਰ ਗਏ। ਅਤੇ ਇਹੋ ਜਿਹੇ ਬੰਦੇ ਨਾ ਆਪਣੀਆਂ ਅੱਖਾਂ ਦੇ ਸਾਹਮਣੇ ਕਿਸੇ ਦਾ ਵੀ ਬੁਰਾ ਹੁੰਦਾ ਹੋਇਆ ਬਰਦਾਸ਼ਤ ਕਰ ਸਕਦੇ ਆ। ਜੇ ਇਹਨਾਂ ਨੂੰ ਪਤਾ ਲੱਗ ਜੇ ਕਿਸੇ ਨਾਲ ਗਲਤ ਹੋ ਰਿਹਾ ਹੈਗਾ, ਕਿਸੇ ਨਾਲ ਨਾ ਇਨਸਾਫੀ ਹੋ ਰਹੀ ਹੈ, ਕਿਸੇ ਨਾਲ ਧੱਕਾ ਹੋ ਰਿਹਾ ਹੈਗਾ, ਤਾਂ ਇਹ ਜਾ ਕੇ ਵਿੱਚ ਖੜ੍ਹ ਜਾਂਦੇ ਆ ਤੇ ਜਾ ਕੇ ਪੂਰੀ ਰੁੱਖੀ ਗੱਲ ਕਹਿ ਦਿੰਦੇ ਆ। ਉਦਾਹਰਨ ਦੇ ਤੌਰ 'ਤੇ ਤੁਸੀਂ ਇਹ ਲੈ ਲਓ, ਮੰਨ ਲਓ ਜੇ ਕਿਸੇ ਦਾ ਵਿਆਹ ਹੋ ਰਿਹਾ ਹੈਗਾ, ਪਰ ਉੱਥੇ ਕਿਸੇ ਬੰਦੇ ਨੇ ਭਾਨੀ ਮਾਰਤੀ, ਤਾਂ ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਫਲਾਨੇ ਬੰਦੇ ਨੇ ਭਾਨੀ ਮਾਰੀ ਆ, ਬੇਸ਼ੱਕ ਇਹਨਾਂ ਦਾ ਕਿਸੇ ਚੀਜ਼ ਨਾਲ ਲੈਣਾ ਦੇਣਾ ਨਾ ਹੋਵੇ, ਪਰ ਫਿਰ ਵੀ ਇਹ ਜਾ ਕੇ ਉਸ ਬੰਦੇ ਦੇ ਮੂੰਹ 'ਤੇ ਖਰੀ ਗੱਲ ਕਹਿ ਕੇ ਆਉਂਦੇ ਆ ਵੀ ਤੂੰ ਦੋ ਇਹੋ ਜਿਹੇ ਘਰ ਪੱਟ ਤੇ ਜਿਹੜੇ ਆਪਸ ਵਿੱਚ ਮਿਲ ਸਕਦੇ ਸੀ, ਇੱਕ ਪਰਿਵਾਰ ਦੀ ਰੋਟੀ ਬਣਦੀ ਸੀ, ਪਰ ਤੂੰ ਉਸ ਰੋਟੀ ਦੇ ਵਿੱਚ ਲੱਤ ਮਾਰ ਕੇ ਆਇਆਂਗਾ, ਤੇਰੇ ਨਾਲ ਬਹੁਤ ਬੁਰੀ ਹੋਊਗੀ, ਤੇਰਾ ਵੀ ਘਰ ਐਵੇਂ ਹੀ ਇੱਕ ਦਿਨ ਪੱਟਿਆ ਜਾਊਗਾ। ਤਾਂ ਦੋਸਤੋ, ਜਦੋਂ ਇਹੋ ਜਿਹੀਆਂ ਗੱਲਾਂ ਇਹ ਬੰਦਾ ਕਹਿ ਦਿੰਦਾ ਗਾ, ਤਾਂ ਫਿਰ ਉਸ ਬੰਦੇ ਨੂੰ ਵੀ ਇਹ ਆਪਣਾ ਹੌਲੀ ਹੌਲੀ ਦੁਸ਼ਮਣ ਬਣਾ ਲੈਂਦਾ ਗਾ। ਪਿੰਡ ਦੇ ਵਿੱਚ ਜੇ ਕੋਈ ਮੈਂਬਰ ਸਰਪੰਚ ਸਹੀ ਕੰਮ ਨਾ ਕਰਾ ਰਿਹਾ ਹੋਵੇ, ਉਹਨੂੰ ਪਿੱਛੋਂ ਸਹੀ ਪੈਸੇ ਆ ਰਹੇ ਹੋਣ, ਪਰ ਉਹ ਪਿੰਡ ਉੱਤੇ ਲਾ ਨਾ ਰਿਹਾ ਹੋਵੇ, ਗਲੀਆਂ ਨਾਲੀਆਂ ਦਾ ਬੁਰਾ ਹਾਲ ਹੋਵੇ, ਕੋਈ ਹੋਰ ਜਿਹੜੇ ਪੰਚਾਇਤੀ ਕੰਮ ਮੈਂਬਰਾਂ ਦੇ ਕਰਾਉਣ ਵਾਲੇ ਜਿਹੜੇ ਕੰਮ ਪਏ ਹੁੰਦੇ ਆ, ਜੇ ਉਹ ਨਾ ਹੋ ਰਹੇ ਹੋਣ ਅਤੇ ਇਸ ਬੰਦੇ ਨੇ ਉਹਨਾਂ ਨੂੰ ਵੋਟ ਪਾਈ ਹੋਵੇ ਭਾਵੇਂ ਨਾ ਪਾਈ ਹੋਵੇ, ਇਹ ਉਹਨਾਂ ਨਾਲ ਵੀ ਜਾ ਕੇ ਲੜ ਕੇ ਆਉਂਦੇ ਆ ਵੀ ਅਸੀਂ ਤੁਹਾਡੇ 'ਤੇ ਭਰੋਸਾ ਕੀਤਾ ਸੀ, ਹਰ ਬੰਦੇ ਨੇ ਤੁਹਾਨੂੰ ਵੋਟ ਪਾਈ ਸੀ, ਤੈਨੂੰ ਮੈਂਬਰ ਬਣਾਇਆ ਸੀ, ਤੈਨੂੰ ਸਰਪੰਚ ਬਣਾਇਆ ਸੀ, ਤੈਨੂੰ ਐਮ ਐਲ ਏ ਬਣਾਇਆ ਸੀ, ਹੁਣ ਤੂੰ ਲੋਕਾਂ ਨੂੰ ਆਪਣੀ ਪਿੱਠ ਦਿਖਾਈ ਜਾਂਦਾ, ਉਦੋਂ ਤੂੰ ਕਿੱਡੇ ਕਿੱਡੇ ਵਾਅਦੇ ਕੀਤੇ ਸੀ, ਹੁਣ ਤੂੰ ਲੋਕਾਂ ਦੇ ਮੱਥੇ ਨਹੀਂ ਲੱਗਦਾ। ਇਹ ਬੰਦੇ ਇਹ ਨਹੀਂ ਸੋਚਦੇ ਵੀ ਅੱਗੇ ਵਾਸਤੇ ਫਿਰ ਸਾਡੀ ਇਸ ਮੈਂਬਰ ਸਰਪੰਚ ਨੇ ਕਦੇ ਮਦਦ ਨਹੀਂ ਕਰਨੀ, ਅਸੀਂ ਇਹਨਾਂ ਦੀ ਨਜ਼ਰਾਂ ਦੇ ਵਿੱਚ ਬੁਰੇ ਬਣ ਜਾਂਗੇ। ਇਹ ਉਹਨੂੰ ਫੇਰ ਵੀ ਜਾ ਕੇ ਸਭ ਕੁਝ ਕਹਿ ਕੇ ਵਾਪਸ ਆਉਂਦੇ ਆ ਅਤੇ ਆ ਕੇ ਆਪਦੀ ਸੁੱਖ ਚੈਨ ਨਾਲ ਰੋਟੀ ਖਾਂਦੇ ਆ ਅਤੇ ਆ ਕੇ ਆਪਦਾ ਮੌਜ ਨਾਲ ਪੈ ਜਾਂਦੇ ਆ। ਇਹੋ ਜਿਹੇ ਬੰਦੇ ਕਿਸੇ ਦੀ ਪਰਵਾਹ ਨਹੀਂ ਕਰਦੇ ਹੁੰਦੇ ਵੀ ਫਲਾਨਾ ਮੇਰੇ ਬਾਰੇ ਕੀ ਸੋਚੂਗਾ ਅਤੇ ਧਿਉਂਕਾ ਮੇਰੇ ਬਾਰੇ ਕੀ ਸੋਚੂਗਾ। ਇਹਨਾਂ ਦੇ ਜੋ ਦਿਲ 'ਚ ਆਉਂਦੀ ਆ ਉਹ ਕਹਿ ਦਿੰਦੇ ਆ, ਕਿਉਂਕਿ ਕੋਈ ਵੀ ਗੱਲ ਇਹ ਆਪਣੇ ਦਿਲ 'ਚ ਰੱਖ ਹੀ ਨਹੀਂ ਸਕਦੇਗੇ। ਇਹਨਾਂ ਦਾ ਸੁਭਾਅ ਹੀ ਇਹੋ ਜਿਹਾ ਹੁੰਦਾ ਗਾ ਵੀ ਹਰ ਵੇਲੇ ਸੱਚ ਹੀ ਬੋਲਣਾ ਗਾ, ਜਿਹਦਾ ਖਾਮਿਆਜਾ ਇਹਨਾਂ ਨੂੰ ਬਹੁਤ ਵਾਰੀ ਭੁਗਤਣਾ ਪੈਂਦਾ ਗਾ, ਕਿਉਂਕਿ ਹਰ ਕਿਸੇ ਨਾਲ ਇਹਨਾਂ ਦੀ ਬਣਨੋਂ ਹਟ ਜਾਂਦੀ ਆ। ਜੇ ਦੋਸਤੋ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਤੁਹਾਡਾ ਕੋਈ ਯਾਰ ਮਿੱਤਰ ਇਸ ਤਰ੍ਹਾਂ ਦਾ ਰੁੱਖਾ ਵਰਤਾਵ ਤੁਹਾਡੇ ਨਾਲ ਕਰਦਾ ਗਾ, ਕਈ ਵਾਰੀ ਕੋਈ ਬਿਲਕੁਲ ਹੀ ਦਿਲ ਚੀਰਨ ਵਾਲੀ ਗੱਲ ਤੁਹਾਨੂੰ ਕਹਿ ਦਿੰਦਾ ਗਾ, ਤਾਂ ਕਿਰਪਾ ਕਰਕੇ ਉਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ। ਇੱਕ ਵਾਰੀ ਸ਼ਾਂਤੀ ਨਾਲ ਬਹਿ ਕੇ ਪੂਰੀ ਗੱਲ ਨੂੰ ਧਿਆਨ ਨਾਲ ਸਮਝਿਆ ਕਰੋ ਅਤੇ ਸੋਚਿਆ ਕਰੋ ਅਤੇ ਵਿਚਾਰਿਆ ਕਰੋ ਵੀ ਹਾਂ ਯਾਰ, ਗੱਲ ਤਾਂ ਉਸ ਬੰਦੇ ਨੇ ਬਿਲਕੁਲ ਸਹੀ ਕਹੀ ਸੀ, ਆਪਣਾ ਕੁਝ ਟਾਈਮ ਦਾ ਗੁੱਸਾ ਜ਼ਰੂਰ ਸੀ, ਪਰ ਉਹ ਆਪਣੀ ਥਾਂ ਸਹੀ ਸਾਬਤ ਹੋਇਆ। ਜੋ ਮੈਨੂੰ ਕਹਿ ਕੇ ਗਿਆ ਸੀ ਮੇਰੇ ਫਾਇਦੇ ਲਈ, ਮੇਰੇ ਭਲਾਈ ਲਈ, ਆਖਰ ਨੂੰ ਉਹੀ ਹੋਇਆ। ਪਰ ਅਫਸੋਸ ਦੀ ਗੱਲ ਇਹ ਹੈ ਕਿ ਉਸ ਵੇਲੇ ਆਪਾਂ ਨੂੰ ਇਹ ਗੱਲਾਂ ਮਾੜੀਆਂ ਲੱਗਦੀਆਂ ਨੇ। ਮਿੱਠਾ ਲੁੱਚਾ ਬੰਦਾ ਹਰ ਘਟੀਆ ਤੋਂ ਘਟੀਆ ਗੱਲ ਕਰੂਗਾ, ਕਿਹਦਾ ਕਿਹਦੇ ਨਾਲ ਚੱਕਰ ਚੱਲਦਾ, ਕਿਹਦੀ ਕਿਹਦੇ ਨਾਲ ਲੜਾਈ ਚੱਲਦੀ ਆ, ਕਿਹਨੇ ਕਿਸੇ ਦਾ ਕੀ ਦੇਣਾ, ਕਿਹਦੇ ਸਿਰ 'ਤੇ ਕਿੰਨਾ ਕਰਜ਼ਾ ਗਾ, ਕਿਹਦੀ ਕਿਹਦੇ ਨਾਲ ਨਹੀਂ ਬਣਦੀ, ਕਿੰਨਾਂ ਦਾ ਆਪਸ ਵਿੱਚ ਰੌਲਾ ਚੱਲਦਾ ਗਾ, ਕਿਹਦੀ ਜ਼ਮੀਨ ਦਾ ਰੌਲਾ ਚੱਲਦਾ ਗਾ, ਕਿਹਦੇ ਦੋ ਸਕੇ ਭਰਾ ਅੱਡੋ ਅੱਡ ਹੋ ਗਏ, ਕਿਹਦੇ ਘਰੇ ਰੋਟੀ ਨਹੀਂ ਪੱਕਦੀ, ਕੌਣ ਕਿਸੇ ਨੂੰ ਰੋਟੀ ਨਹੀਂ ਦਿੰਦਾ, ਕਿਹਦੇ ਘਰ ਵਾਲੀ ਮਾੜੀ ਆ, ਕਿਹਦੀ ਨੂੰਹ ਮਾੜੀ ਆ, ਕਿਹਦਾ ਕਿਹਦੀ ਸੱਸ ਮਾੜੀ ਆ, ਕਿਹਦਾ ਸਹੁਰਾ ਮਾੜਾ। ਹਰ ਤਰ੍ਹਾਂ ਦੀ ਭਕਾਈ ਇਹੋ ਜਿਹਾ ਬੰਦਾ ਮਾਰਦਾ ਗਾ। ਅਤੇ ਰੁੱਖਾ ਬੰਦਾ ਰੁੱਖਾ ਬੰਦਾ ਦੋਸਤੋ ਕਦੇ ਵੀ ਕਿਸੇ ਦੀ ਵਧਵੀਂ ਘਟਵੀਂ ਗੱਲ ਨਹੀਂ ਕਰਦਾ ਗਾ। ਉਹ ਕਦੇ ਵੀ ਕਿਸੇ ਦੇ ਫਾਲਤੂ ਝਗੜਿਆਂ ਦੇ ਵਿੱਚ ਨਹੀਂ ਪੈਂਦਾ ਗਾ। ਉਹ ਸਿਰਫ ਆਪਣੇ ਕੰਮ ਤੱਕ ਮਤਲਬ ਰੱਖਦਾ ਗਾ। ਉਹ ਕਦੇ ਕਿਸੇ ਦੀ ਨਿੰਦਿਆ ਨਹੀਂ ਕਰੂਗਾ, ਕਦੇ ਕਿਸੇ ਦੀ ਚੁਗਲੀ ਨਹੀਂ ਕਰੂਗਾ। ਅਤੇ ਜੇਕਰ ਉਹਦੇ ਕੋਲੇ ਕੋਈ ਆ ਕੇ ਇਸ ਤਰ੍ਹਾਂ ਦੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹ ਉਸ ਬੰਦੇ ਨੂੰ ਵੀ ਝਾੜ ਦਿੰਦਾ ਗਾ ਵੀ ਅੱਜ ਤੂੰ ਮੇਰੇ ਕੋਲ ਇਹ ਗੱਲ ਕਰਤੀ, ਅੱਗੇ ਵਾਸਤੇ ਨਾ ਕਰੀਂ। ਮਿੱਠੇ ਲੁੱਚੇ ਬੰਦੇ ਖਾਊ ਪੀਊ ਯਾਰ ਹੁੰਦੇ ਨੇ।
ਕਦੇ ਉਹਦੇ ਤੋਂ ਖਾ ਲਿਆ, ਕਦੇ ਉਹਦੇ ਤੋਂ ਖਾ ਲਿਆ, ਉਹਦੀ ਜਾ ਕੇ ਤਾਰੀਫ ਕਰਤੀ, ਯਾਰ ਤੇਰਾ ਕੰਮ ਤਾਂ ਬਹੁਤ ਸੈੱਟ ਆ, ਤੇਰੀ ਅੱਜ ਕੱਲ੍ਹ ਬਹੁਤ ਚੜ੍ਹਾਈ ਆ, ਲੋਕ ਤੇਰੇ ਬਾਰੇ ਬਹੁਤ ਗੱਲਾਂ ਕਰਦੇ ਨੇ, ਤੇਰੀ ਚਾਰੇ ਪਾਸੇ ਚਰਚਾ ਗੀ, ਤੇਰੀਆਂ ਘਰ ਘਰ ਗੱਲਾਂ ਹੁੰਦੀਆਂ ਨੇ। ਇੰਨਾ ਕਹਿ ਕੇ ਕਦੇ ਕਿਸੇ ਤੋਂ ਕੁਛ ਖਾ ਪੀ ਲਿਆ, ਕਦੇ ਉਹਦੇ ਤੋਂ ਪੇਗ ਲਾ ਲਿਆ, ਕਦੇ ਉਹਦੇ ਤੋਂ ਪੇਗ ਲਾ ਲਿਆ, ਕਦੇ ਉਹਦੇ ਨਾਲ ਮਹਿਫਲਾਂ ਲਾ ਲਈਆਂ, ਕਦੇ ਉਹਦੇ ਨਾਲ ਬਹਿ ਗਿਆ, ਉਹਦੇ ਕੋਲੇ ਬਹਿ ਕੇ ਉਹਦੀ ਚੁਗਲੀ ਕਰਤੀ ਅਤੇ ਉਹਦੇ ਕੋਲੇ ਬਹਿ ਕੇ ਉਹਦੀ ਚੁਗਲੀ ਕਰਤੀ। ਅਤੇ ਜਦੋਂ ਕਿਸੇ ਤੋਂ ਕੁਛ ਲੈਣਾ ਹੁੰਦਾ ਗਾ, ਜਦੋਂ ਕਿਸੇ ਤੱਕ ਕੋਈ ਮਤਲਬ ਹੁੰਦਾ ਗਾ, ਅਤੇ ਫਿਰ ਉਹਦੀਆਂ ਤਾਰੀਫਾਂ ਦੇ ਇਹੋ ਜਿਹੇ ਬੰਦੇ ਪੁਲ ਬੰਨ੍ਹ ਦਿੰਦੇ ਆ ਅਤੇ ਹੌਲੀ ਹੌਲੀ ਅਗਲੇ ਦਾ ਸਾਰਾ ਘਰ ਲੁੱਟ ਕੇ ਖਾ ਜਾਂਦੇ ਆ, ਸਿਰਫ ਮਿੱਠੇ ਬਣ ਕੇ। ਪਰ ਅਫਸੋਸ ਦੀ ਗੱਲ ਹੈ ਕਿ ਸਾਹਮਣੇ ਵਾਲੇ ਬੰਦੇ ਨੂੰ ਇਹੋ ਜਿਹੇ ਬੰਦੇ ਪਛਾਣ ਵਿੱਚ ਹੀ ਨਹੀਂ ਆਉਂਦੇਗੇ। ਕਿਉਂ ਨਹੀਂ ਪਛਾਣ 'ਚ ਆਉਂਦੇਗੇ? ਕਿਉਂਕਿ ਇਹ ਉੱਤੋਂ ਇੰਨੇ ਜ਼ਿਆਦਾ ਭੋਲੀਆਂ ਸ਼ਕਲਾਂ ਦੇ ਮਾਲਕ ਹੁੰਦੇ ਆ, ਇਹਨਾਂ ਨੂੰ ਦੇਖ ਕੇ ਯਕੀਨ ਹੀ ਨਹੀਂ ਹੁੰਦਾ ਵੀ ਅੰਦਰੋਂ ਇਹ ਦਿਲ ਦੇ ਐਡੇ ਕਾਲੇ ਹੋਣਗੇ ਅਤੇ ਸਾਡੇ ਬਾਰੇ ਇੰਨਾ ਮਾੜਾ ਸੋਚਦੇ ਆ। ਇਹੋ ਜਿਹੇ ਬੰਦੇ ਕਦੇ ਵੀ ਕਿਸੇ ਨੂੰ ਮਾਫ ਨਹੀਂ ਕਰਦੇ। ਜੇ ਇਹਨਾਂ ਨੂੰ ਕਦੇ ਕੋਈ ਭੁਲੇਖੇ ਨਾਲ ਵੀ ਕੋਈ ਮਾੜੀ ਗੱਲ ਕਹਿ ਗਿਆ, ਉਹ ਵੀ ਇਹ ਦਿਲ 'ਚ ਰੱਖਣਗੇ ਅਤੇ ਟਾਈਮ ਆਉਣ 'ਤੇ ਹੌਲੀ ਹੌਲੀ ਮਿੱਠੇ ਤਰੀਕੇ ਨਾਲ ਉਸ ਦਾ ਬਦਲਾ ਲੈਂਦੇ ਆ ਅਤੇ ਸਾਹਮਣੇ ਵਾਲੇ ਨੂੰ ਪਤਾ ਵੀ ਨਹੀਂ ਲੱਗਣ ਦਿੰਦੇਗੇ। ਨਾਲੇ ਸਾਰਾ ਕੁਝ ਕਰ ਜਾਂਦੇ ਆ ਅਤੇ ਨਾਲੇ ਵੱਡੇ ਤੋਂ ਵੱਡਾ ਪਰਦਾ ਰੱਖ ਜਾਂਦੇ ਆ ਅਤੇ ਨਾਲੇ ਉਹਦੀਆਂ ਨਜ਼ਰਾਂ 'ਚ ਬਿਲਕੁਲ ਚਿੱਟੇ ਬਗਲੇ ਬਣੇ ਰਹਿੰਦੇ ਆ। ਉਹ ਜਿਵੇਂ ਆਪਾਂ ਬਗਲੇ ਬਾਰੇ ਇੱਕ ਗੱਲ ਸੁਣੀ ਹੋਈ ਹੈ ਨਾ ਵੀ ਮੱਛੀਆਂ ਨੂੰ ਤਾਂ ਇਹ ਲੱਗਦਾ ਗਾ ਵੀ ਬਗਲਾ ਇੱਕ ਲੱਤ 'ਤੇ ਖੜ੍ਹ ਕੇ ਭਗਤੀ ਕਰ ਰਿਹਾ ਗਾ, ਪਰ ਦੋਸਤੋ ਉਹ ਬਗਲਾ ਭਗਤੀ ਨਹੀਂ ਕਰ ਰਿਹਾ ਹੁੰਦਾ। ਉਹਨੇ ਦੂਜੀ ਲੱਤ ਤਾਂ ਚੱਕ ਰੱਖੀ ਹੁੰਦੀ ਆ ਕਿਉਂਕਿ ਉਹ ਇੱਕਦਮ ਝਪੱਟਾ ਮਾਰ ਕੇ ਪਾਣੀ ਦੇ ਵਿੱਚ ਮੱਛੀ ਨੂੰ ਬਾਹਰ ਚੱਕ ਲੈਂਦਾ ਗਾ। ਇਸ ਕਰਕੇ ਉਹਨੇ ਇੱਕ ਲੱਤ ਚੱਕ ਰੱਖੀ ਹੁੰਦੀ ਆ, ਲੋਕਾਂ ਭਾਅ ਦੀ ਉਹ ਭਗਤੀ ਕਰ ਰਿਹਾ ਗਾ। ਉਸੇ ਤਰ੍ਹਾਂ ਜਿਹੜੇ ਇਹ ਮਿੱਠੇ ਬੰਦੇ ਹੁੰਦੇ ਆ, ਲੋਕਾਂ ਨੂੰ ਲੱਗਦਾ ਵੀ ਬੜੇ ਇਹ ਸਾਧ ਬੰਦੇ ਨੇ, ਬੜੇ ਚੰਗੇ ਬੰਦੇ ਨੇ, ਹਰ ਕਿਸੇ ਦਾ ਭਲਾ ਚਾਹੁੰਦੇ ਨੇ, ਪਰ ਦੋਸਤੋ ਇਹਨਾਂ ਨੇ ਵੀ ਬਗਲੇ ਵਾਂਗੂ ਇੱਕ ਲੱਤ ਚੱਕ ਰੱਖੀ ਹੁੰਦੀ ਆ ਮੱਛੀ 'ਤੇ ਝਪੱਟਾ ਮਾਰਨ ਲਈ। ਅਤੇ ਰੁੱਖੇ ਬੰਦੇ ਦੀ ਸਮਾਜ ਵਿੱਚ, ਪਿੰਡ ਵਿੱਚ, ਗਲੀ ਗਵਾਂਢ ਵਿੱਚ ਤਾਂ ਬਣਨੀ ਕੀ ਆ, ਇਹੋ ਜਿਹੇ ਬੰਦੇ ਦੀ ਆਪਣੇ ਘਰੇ ਵੀ ਨਹੀਂ ਬਣਦੀ ਹੁੰਦੀ ਗੀ। ਨਾ ਆਪਣੇ ਮਾਂ ਪਿਓ ਨਾਲ ਜ਼ਿਆਦਾ ਬਣਦੀ ਹੁੰਦੀ ਆ, ਨਾ ਘਰ ਵਾਲੀ ਨਾਲ, ਨਾ ਗਾਹਾਂ ਜਵਾਕਾਂ ਨਾਲ। ਇਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਇਸ ਗੱਲ ਨੂੰ ਵੀ ਮੇਰੇ ਪਰਿਵਾਰ ਦੇ ਵਿੱਚ ਕੋਈ ਬਹਿਬਤ ਹੋਵੇ, ਕੋਈ ਚੁਗਲੀ ਹੋਵੇ, ਕਿਸੇ ਦੀ ਨਿੰਦਿਆ ਹੋਵੇ, ਕਿਸੇ ਦਾ ਬੁਰਾ ਸੋਚਿਆ ਜਾਵੇ। ਇਹ ਆਪਣੇ ਪਰਿਵਾਰ ਨੂੰ ਵੀ ਉਸੇ ਵੇਲੇ ਝਾੜ ਦਿੰਦਾ ਗਾ ਵੀ ਖਬਰਦਾਰ, ਅੱਜ ਤੁਸੀਂ ਆਖਰੀ ਵਾਰੀ ਜੋ ਕਿਸੇ ਦੀ ਗੱਲ ਕਰ ਲਈ ਕਰ ਲਈ, ਅੱਜ ਤੋਂ ਬਾਅਦ ਮੈਨੂੰ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ। ਇਸ ਕਰਕੇ ਇਹ ਆਪਣੇ ਪਰਿਵਾਰ ਨੂੰ ਵੀ ਹੌਲੀ ਹੌਲੀ ਆਪਣੇ ਤੋਂ ਦੂਰ ਕਰ ਲੈਂਦੇ ਆ। ਅਤੇ ਜਿਹੜਾ ਬੰਦਾ ਤੁਹਾਨੂੰ ਸਾਰਾ ਦਿਨ ਜੀ ਜੀ ਕਰੀ ਜਾਵੇ, ਤੁਹਾਡੀ ਸਾਰਾ ਦਿਨ ਚਾਪਲੂਸੀ ਕਰੀ ਜਾਵੇ, ਉਸ ਬੰਦੇ 'ਤੇ ਕਦੇ ਵੀ ਅੱਖਾਂ ਬੰਨ੍ਹ ਕੇ ਯਕੀਨ ਨਾ ਕਰਿਓ। ਉਹ ਉੱਤੋਂ ਉੱਤੋਂ ਤੁਹਾਡਾ ਦੋਸਤ ਹੋਊਗਾ, ਪਰ ਅੰਦਰੋਂ ਤੁਹਾਡਾ ਐਡਾ ਗਹਿਰਾ ਅਤੇ ਖਤਰਨਾਕ ਦੁਸ਼ਮਣ ਹੋਊਗਾ। ਇਹੋ ਜਿਹੀ ਕਦੇ ਤੁਹਾਡੇ ਨਾਲ ਚਾਲ ਚੱਲ ਕੇ ਜਾਊਗਾ ਵੀ ਤੁਸੀਂ ਆਪਣੇ ਆਪ 'ਤੇ ਹੈਰਾਨ ਰਹਿ ਜਾਓਗੇ ਵੀ ਯਾਰ ਇਹ ਬੰਦਾ ਇਹੋ ਜਿਹਾ ਨਿਕਲਿਆ, ਇਸ ਤਰ੍ਹਾਂ ਦਾ ਤਾਂ ਇਹ ਦਿਖਦਾ ਹੀ ਨਹੀਂ ਸੀ। ਕਿਉਂਕਿ ਦੋਸਤੋ ਮੈਂ ਆਪਣੇ ਆਲੇ ਦੁਆਲੇ, ਆਪਣੇ ਗਵਾਂਢ 'ਚ, ਆਪਣੇ ਪਿੰਡ 'ਚ, ਆਪਣੇ ਇਸ ਸਮਾਜ 'ਚ ਇਹੋ ਜਿਹੇ ਬਹੁਤ ਸਾਰੇ ਬੰਦੇ ਦੇਖੇ ਆ ਜਿਨ੍ਹਾਂ ਦੇ ਰੁੱਖ ਚੱਟੇ ਹੋਏ ਹਜੇ ਤੱਕ ਹਰੇ ਨਹੀਂ ਹੋਏ। ਇਹ ਇਹੋ ਜਿਹਾ ਡੰਗ ਮਾਰ ਕੇ ਜਾਂਦੇ ਆ ਜਿਹਦੇ ਜ਼ਹਿਰ ਦਾ ਇਲਾਜ ਕਿਸੇ ਡਾਕਟਰ ਕੋਲੇ ਨਹੀਂ ਹੁੰਦਾ ਗਾ। ਅਤੇ ਇੱਥੇ ਮੈਂ ਜਾਂਦਾ ਜਾਂਦਾ ਹੁਣ ਇੱਕ ਗੱਲ ਹੋਰ ਵੀ ਕਹਿ ਦਿਆਂ ਦੋਸਤੋ।
ਹੋ ਸਕਦਾ ਵੀ ਮੇਰੀ ਇਸ ਗੱਲ ਦਾ ਕਈ ਬੰਦੇ ਗਲਤ ਮਤਲਬ ਕੱਢ ਲੈਣ, ਤਾਂ ਉਹ ਗੱਲ ਮੈਂ ਪਹਿਲਾਂ ਹੀ ਸਪਸ਼ਟ ਕਰ ਦਿਆਂ ਵੀ ਜਿਹੜੇ ਮੂੰਹ ਦੇ ਮਿੱਠੇ ਬੰਦੇ ਹੁੰਦੇ ਨੇ, ਮੈਂ ਉਹਨਾਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ ਵੀ ਉਹ ਸਾਰੇ ਮਾੜੇ ਹੁੰਦੇ ਨੇ। ਨਹੀਂ, ਦੁਨੀਆ ਦੇ ਵਿੱਚ ਚੰਗੇ ਬੰਦਿਆਂ ਦੀ ਵੀ ਕਮੀ ਨਹੀਂ ਤੇ ਮਾੜਿਆਂ ਦੀ ਵੀ ਕਮੀ ਨਹੀਂ। ਜਿਹੜੇ ਮੂੰਹ ਦੇ ਮਿੱਠੇ ਹੁੰਦੇ ਨੇ, ਇਹ ਜ਼ਰੂਰੀ ਨਹੀਂ ਹੈਗਾ ਵੀ ਉਹ ਅੰਦਰੋਂ ਬੇਈਮਾਨ ਹੁੰਦੇ ਨੇ। ਪਰ ਆਪਾਂ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਕੁਛ ਕੁ ਗਿਣਤੀ ਦੇ ਬੰਦਿਆਂ ਦੀ ਗੱਲ ਕੀਤੀ ਆ। ਇੱਕ ਬੰਦਾ ਹੁੰਦਾ ਨਾ ਜਿਹੜਾ ਜ਼ਿਆਦਾ ਚਾਪਲੂਸ ਜਿਹਾ ਹੋਵੇ, ਬਾਹਲੀ ਚਮਚਾਗਿਰੀ ਜਿਹੀ ਕਰਦਾ ਹੋਵੇ, ਉਹਦੀਆਂ ਅੱਖਾਂ ਤੋਂ ਪਤਾ ਲੱਗ ਜਾਂਦਾ ਹੁੰਦਾ ਗਾ ਵੀ ਹਾਂ ਇਹ ਬੰਦੇ ਦੇ ਅੰਦਰ ਕੁਛ ਹੋਰ ਚੱਲ ਰਿਹਾ ਗਾ, ਬਾਹਰ ਕੁਛ ਹੋਰ ਆ ਤੇ ਅੰਦਰ ਕੁਛ ਹੋਰ ਆ। ਇਹੋ ਜਿਹੇ ਬੰਦੇ ਨੂੰ ਦੋਸਤੋ ਪਹਿਚਾਨਣ ਦੀ ਲੋੜ ਹੁੰਦੀ ਆ। ਬਾਹਲੇ ਬੰਦੇ ਮਿੱਠੇ ਜਿਹੜੇ ਬਣਦੇ ਹੁੰਦੇ ਆ, ਇੱਕ ਤਾਂ ਸੱਚੀ ਵਿਚਾਰੇ ਭੋਲੇ ਭਾਲੇ ਹੁੰਦੇ ਆ, ਚੰਗੇ ਹੁੰਦੇ ਆ, ਦਿਲ ਦੇ ਸਾਫ਼ ਹੁੰਦੇ ਆ, ਪਰ ਕਈ ਬੰਦਿਆਂ ਨੂੰ ਤੁਸੀਂ ਧਿਆਨ ਨਾਲ ਦੇਖਿਆ ਕਰੋ, ਉਹਨਾਂ ਨੂੰ ਦੇਖ ਕੇ ਤੁਹਾਨੂੰ ਆਰਾਮ ਨਾਲ ਪਤਾ ਲੱਗ ਜੂਗਾ ਵੀ ਓਡੀ ਗੱਲਬਾਤ ਹੈ ਨਹੀਂ ਇਹਦੇ ਅੰਦਰ ਜਿੱਡੀ ਆਪਾਂ ਬਣਾਈ ਬੈਠੇ ਸੀ। ਇਸ ਕਰਕੇ ਦੋਸਤੋ ਮੈਂ ਇਹ ਗੱਲ ਸਪਸ਼ਟ ਕੀਤੀ ਹੈ, ਕਿਉਂਕਿ ਜਿਹੜੇ ਚੰਗੇ ਹੁੰਦੇ ਆ ਕਿਤੇ ਉਹ ਇਹ ਨਾ ਗੱਲ ਕਹਿਣ ਲੱਗ ਜਾਣ ਵੀ ਫਿਰ ਅਸੀਂ ਸਾਰੇ ਮਾੜੇ ਹੋ ਗਏ। ਨਹੀਂ, ਮੇਰਾ ਇੱਦਾਂ ਦਾ ਕੋਈ ਮਤਲਬ ਨਹੀਂ ਸੀ। ਅਤੇ ਬਾਕੀ ਫੇਰ ਵੀ ਜੇ ਮੇਰੀ ਗੱਲ ਕਿਸੇ ਨੂੰ ਚੁੱਭ ਗਈ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਮੰਗਦਾ ਗਾ। ਸੋ ਹੁਣ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੀਆਂ ਗੱਲਾਂ ਇਹਨਾਂ ਬੰਦਿਆਂ ਦੇ ਉੱਤੇ ਹੋ ਗਈਆਂ ਅਤੇ ਤੁਹਾਨੂੰ ਵੀ ਇਹ ਗੱਲ ਸਮਝ ਆ ਗਈ ਹੋਊਗੀ ਵੀ ਕਿਹੜਾ ਬੰਦਾ ਆਪਣੇ ਲਈ ਚੰਗਾ ਗਾ, ਕਿਹੜਾ ਮਾੜਾ ਗਾ। ਮੇਰੇ ਖਿਆਲ 'ਚ ਹੁਣ ਇਸ ਮੁੱਦੇ 'ਤੇ ਕਾਫੀ ਜ਼ਿਆਦਾ ਗੱਲਬਾਤ ਹੋ ਚੁੱਕੀ ਆ। ਆਪਾਂ ਦੋਨਾਂ ਦੇ ਪੱਖ ਰੱਖੇ ਆ ਵੀ ਕੌਣ ਚੰਗਾ ਹੁੰਦਾ ਗਾ ਅਤੇ ਕੌਣ ਮਾੜਾ ਹੁੰਦਾ ਗਾ, ਕਿਹੜਾ ਬੰਦਾ ਭਰੋਸੇ ਦੇ ਲਾਇਕ ਆ ਅਤੇ ਕਿਹੜਾ ਨਹੀਂ ਹੈਗਾ ਗਾ, ਕਿਹੜੇ ਬੰਦੇ ਦਾ ਆਪਾਂ ਨੂੰ ਗੁੱਸਾ ਕਰਨਾ ਚਾਹੀਦਾ ਅਤੇ ਕਿਹੜੇ ਦਾ ਨਹੀਂ ਕਰਨਾ ਚਾਹੀਦਾ। ਬਾਕੀ ਹੋ ਸਕਦਾ ਦੋਸਤੋ ਕਿ ਮੇਰੇ ਤੋਂ ਹਜੇ ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਰਹਿ ਗਈਆਂ ਹੋਣ ਇਹਨਾਂ ਬੰਦਿਆਂ ਬਾਰੇ, ਚੰਗੇ ਬੰਦਿਆਂ ਬਾਰੇ ਅਤੇ ਮਾੜੇ ਬੰਦਿਆਂ ਬਾਰੇ, ਪਰ ਇੱਕ ਵੀਡੀਓ ਦੇ ਵਿੱਚ ਸਾਰੀਆਂ ਗੱਲਾਂ 'ਤੇ ਚਾਨਣਾ ਪਾਉਣਾ ਬਹੁਤ ਔਖਾ ਕੰਮ ਹੁੰਦਾ ਗਾ, ਕਿਉਂਕਿ ਇਹਦੇ ਕਾਰਨ ਜੇ ਆਪਾਂ ਇੱਦਾਂ ਕਰਾਂਗੇ, ਸਾਰੀਆਂ ਗੱਲਾਂ ਕਰਾਂਗੇ ਇਹਨਾਂ ਲੋਕਾਂ ਦੀਆਂ, ਤਾਂ ਵੀਡੀਓ ਫਿਰ ਜਿਹੜੀ ਆ ਕਾਫੀ ਜ਼ਿਆਦਾ ਲੰਮੀ ਹੋ ਜਾਂਦੀ ਆ। ਇਸ ਕਰਕੇ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਰੋਕਦੇ ਹਾਂ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਹਾਡੀਆਂ ਨਜ਼ਰਾਂ ਦੇ ਵਿੱਚ ਰੁੱਖਾ ਬੰਦਾ ਸਹੀ ਹੁੰਦਾ ਗਾ ਜਾਂ ਮਿੱਠਾ ਬੰਦਾ ਸਹੀ ਹੁੰਦਾ ਗਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਰੱਖਿਓ ਅਤੇ ਜਾਂਦੇ ਜਾਂਦੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।